ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਲੱਗੇ ਹਾਂ ਜੀ ਇੱਕ ਹੋਰ ਰੈਸਪੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ। ਅੱਜ ਬਣਾਵਾਂਗੇ ਸ਼ਿਮਲਾ ਮਿਰਚ ਆਲੂ। ਉਹਦੇ ਲਈ ਸਮਾਨ ਕਰ ਲਿਆ ਜੀ ਤਿਆਰ ਤੇ ਪੈਨ ਦੇ ਵਿੱਚ ਪਾ ਲਿਆ ਥੋੜਾ cooking ਆਇਲ। ਨਾਲ ਹੀ ਪਹਿਲਾਂ ਪਾਵਾਂਗੇ ਜੀਰਾ ਧਨੀਆ, ਇੱਕ ਇੱਕ ਟੇਬਲ ਸਪੂਨ ਸਾਬਤਾ ਜੀਰਾ ਤੇ ਆਪਾਂ ਧਨੀਆ ਜਿਹੜਾ ਇਹਦੇ ਵਿੱਚ ਪਾ ਦਿੱਤਾ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਪੰਜ ਤੋਂ ਛੇ ਫਰੈਸ਼ ਜਿਹੜਾ ਕੜੀ ਪੱਤਾ ਤੇ ਨਾਲ ਹੀ ਅੱਠ ਤੋਂ ਨੌ ਲਸਣ ਦੀਆਂ ਕਲੀਆਂ ਜਿਹੜੀਆਂ ਕਿ ਛਿੱਲ ਕੇ ਪ੍ਰੈਸ ਕਰਕੇ ਪਾ ਦਿੱਤੀਆਂ, ਆਪਾਂ ਇਹਨੂੰ ਕੱਟਿਆ ਨਹੀਂ, ਉਹ ਸਾਬਤੀਆਂ ਇਹਦੇ ਵਿੱਚ ਐਡ ਕਰਾਂਗੇ। ਥੋੜਾ ਜਿਹਾ ਪਹਿਲਾਂ ਲਗਾਵਾਂਗੇ ਸੇਕ। ਅੱਜ ਤੜਕਾ ਲਗਾਉਣ ਦਾ ਥੋੜਾ ਜਿਹਾ ਵੱਖਰਾ ਤਰੀਕਾ ਆ, ਤੁਸੀਂ ਵੀ ਟਰਾਈ ਕਰਿਓ। ਕੁਝ ਵੱਖਰਾ ਬਣਾਉਣ ਲਈ, ਟੇਸਟ ਵੱਖਰਾ ਬਣਾਉਣ ਲਈ ਥੋੜਾ ਜਿਹਾ ਕੁਝ ਵੱਖਰਾ ਕਰਨਾ ਪੈਂਦਾ, ਤੁਸੀਂ ਵੀ ਟਰਾਈ ਕਰਿਓ। ਛੋਟੇ ਛੋਟੇ ਟ੍ਰਿਕ ਹੁੰਦੇ ਆ ਸਬਜ਼ੀਆਂ ਦੇ ਵਿੱਚ ਜਿਹੜੇ ਆਪਾਂ ਯੂਜ਼ ਕਰਦੇ ਹਾਂ ਤੇ ਉਹਦੇ ਨਾਲ ਟੇਸਟ ਜਿਹੜਾ ਵੱਖਰਾ ਸਵਾਦ ਬਣ ਜਾਂਦਾ ਹੈ। ਤੇ ਨਾਲ ਹੀ ਇਹਦੇ ਵਿੱਚ ਹੁਣ ਆਪਾਂ ਕਰਾਂਗੇ ਜੀ ਟਮਾਟਰ ਐਡ। ਤਿੰਨ ਤੋਂ ਚਾਰ ਟਮਾਟਰ ਕੱਟੇ ਆ ਤੇ ਟਮਾਟਰ ਤੁਸੀਂ ਦੇਖ ਸਕਦੇ ਆ ਇਸ ਸਾਈਜ਼ ਦੇ ਕੱਟਣੇ ਆ। ਜਿਹੜੀ ਵੀ ਆਪਾਂ ਸਬਜ਼ੀ, ਪਿਆਜ਼ ਜੋ ਵੀ ਇਹਦੇ ਵਿੱਚ ਐਡ ਕਰਨਾ ਆ, ਆਪਾਂ ਇਸੇ ਤਰ੍ਹਾਂ ਹੀ ਉਹਨੂੰ ਕੱਟਿਆ ਆ। ਤਿੰਨ ਤੋਂ ਚਾਰ ਟਮਾਟਰ ਪਾ ਲਏ ਆ ਤੇ ਨਾਲ ਹੀ ਥੋੜਾ ਪਾਵਾਂਗੇ ਨਮਕ। ਨਮਕ ਐਡ ਕਰਨ ਦੇ ਨਾਲ ਟਮਾਟਰ ਜਿਹੜੇ ਆ ਉਹ ਜਲਦੀ ਪੱਕ ਜਾਂਦੇ, ਕੁੱਕ ਹੋ ਜਾਂਦੇ ਆ, ਤੇ ਇਸ ਲਈ ਥੋੜਾ ਨਮਕ ਜ਼ਰੂਰ ਪਹਿਲਾਂ ਐਡ ਕਰ ਲਓ। ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਲਗਾਵਾਂਗੇ ਸੇਕ ਲੋ ਫਲੇਮ ਤੇ। ਹੁਣ ਆਪਾਂ ਕਵਰ ਕਰ ਲੈਣਾ ਤੇ ਇਹਨੂੰ ਸੇਕ ਲਗਾਵਾਂਗੇ। ਟਮਾਟਰ ਨੂੰ ਪੰਜ ਮਿੰਟ ਸੇਕ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਟਮਾਟਰ ਹੋ ਗਏ ਆ ਜੀ ਕੁੱਕ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕੀ ਮੇਥੀ। ਥੋੜਾ ਜਿਹਾ ਇਸ ਤਰ੍ਹਾਂ ਹੱਥ ਦੇ ਨਾਲ ਪ੍ਰੈਸ ਕਰਕੇ ਸੁੱਕੀ ਮੇਥੀ ਐਡ ਕਰ ਦਿਓ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਦਰਕ। ਅਦਰਕ ਵੀ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਲੰਬਾ ਲੰਬਾ ਤੇ ਪਤਲਾ ਆਪਾਂ ਕੱਟਣਾ ਆ। ਇਸ ਤਰ੍ਹਾਂ ਸਬਜ਼ੀ ਵਿੱਚ ਖਾਣ ਨਾਲ ਅਦਰਕ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਕੋਸ਼ਿਸ਼ ਇਹੀ ਕਰੋ ਕਿ ਇਸੇ ਤਰ੍ਹਾਂ ਇਹਨੂੰ ਸਬਜ਼ੀ ਦੇ ਵਿੱਚ ਐਡ ਕਰੋ। ਤੁਸੀਂ ਵੀ ਘਰ ਵਿੱਚ ਟਰਾਈ ਜ਼ਰੂਰ ਕਰਿਓ। ਸ਼ਿਮਲਾ ਮਿਰਚ ਆਪਾਂ ਬਣਾਉਂਦੇ ਹਾਂ, ਬਹੁਤ ਤਰ੍ਹਾਂ ਬਣਦੀ ਹੈ ਸ਼ਿਮਲਾ ਮਿਰਚ। ਇਸ ਤਰ੍ਹਾਂ ਥੋੜਾ ਜਿਹਾ ਇੱਕ ਵੱਖਰੇ ਸਟਾਈਲ ਨਾਲ ਬਣਾਉਣ ਦੀ ਕੋਸ਼ਿਸ਼ ਕਰਿਓ, ਬਹੁਤ ਵਧੀਆ ਸਵਾਦ ਆਉਂਦਾ ਆ। ਰਾਈਸ ਨਾਲ ਵੀ ਖਾ ਸਕਦੇ ਹਾਂ ਤੇ ਰੋਟੀ ਨਾਲ ਵੀ ਖਾ ਸਕਦੇ ਹਾਂ, ਜਿੱਦਾਂ ਵੀ ਤੁਹਾਨੂੰ ਪਸੰਦ ਆ ਉਸੇ ਤਰ੍ਹਾਂ ਤੁਸੀਂ ਕਰ ਲਓ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਸ਼ਿਮਲਾ ਮਿਰਚ। ਜਿਹੜੇ ਸ਼ਿਮਲਾ ਮਿਰਚ ਤੇ ਆਲੂ ਆ ਉਹ ਵੀ ਆਪਾਂ ਇਸੇ ਸਾਈਜ਼ ਦੇ ਕੱਟਣੇ ਆ।
ਇਹ ਮੈਂ ਦੋ ਤੋਂ ਤਿੰਨ ਜਿਹੜੀ ਸ਼ਿਮਲਾ ਮਿਰਚ ਆ ਵੱਡੀਆਂ ਉਹ ਐਡ ਕੀਤੀਆਂ ਆ। ਜੇ ਤੁਸੀਂ ਕੁਆਂਟਿਟੀ ਵਧਾਉਣੀ ਆ ਤੇ ਤੁਸੀਂ ਸ਼ਿਮਲਾ ਮਿਰਚ ਜਿਹੜੀਆਂ ਵੱਧ ਐਡ ਕਰ ਲਓ, ਆਲੂ ਵੀ ਵੱਧ ਐਡ ਕਰ ਲਓ ਜੇ ਤੁਸੀਂ ਵੱਧ ਸਬਜ਼ੀ ਬਣਾਉਣਾ ਚਾਹੁੰਦੇ ਹੋ। ਇਹਨੂੰ ਕਰ ਲਓ ਚੰਗੀ ਤਰ੍ਹਾਂ ਮਿਕਸ ਤੇ ਨਾਲ ਹੀ ਆਲੂ ਤੇ ਪਿਆਜ਼ ਉਹ ਵੀ ਆਪਾਂ ਇਹਦੇ ਵਿੱਚ ਨਾਲ ਜਿਹੜੇ ਐਡ ਕਰ ਦੇਣੇ ਆ। ਵੀਡੀਓ ਨੂੰ ਪੂਰਾ ਦੇਖਿਓ, ਕਮੈਂਟ ਕਰਨਾ ਨਾ ਭੁੱਲਿਓ, ਲਾਈਕ ਵੀ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਫਿਰ ਦਿਲ ਕਰਦਾ ਆ ਹੋਰ ਨਵੀਆਂ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਨ ਲਈ, ਇਸ ਲਈ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ। ਦੋ ਤੋਂ ਤਿੰਨ ਪਿਆਜ਼ ਉਹ ਵੀ ਆਪਾਂ ਪਤਲੇ ਪਤਲੇ ਲੰਬੇ ਸਾਈਜ਼ ਦੇ ਜਿਹੜੇ ਕੱਟ ਕੀਤੇ ਸੀ ਉਹ ਵੀ ਆਪਾਂ ਵਿੱਚ ਜਿਹੜੇ ਐਡ ਕਰ ਦਿੱਤੇ ਆ। ਤੇ ਹੁਣ ਸਾਰੀ ਸਬਜ਼ੀ ਨੂੰ ਕਰ ਲਵਾਂਗੇ ਮਿਕਸ। ਅਜੇ ਆਪਾਂ ਇਹਦੇ ਵਿੱਚ ਕੋਈ ਮਸਾਲਾ ਕੁਝ ਵੀ ਐਡ ਨਹੀਂ ਕਰਾਂਗੇ। ਹੁਣ ਇਹਨੂੰ ਮਿਕਸ ਕਰਕੇ ਪੰਜ ਮਿੰਟ ਲਈ ਆਪਾਂ ਕਵਰ ਕਰ ਦੇਣਾ ਤੇ ਫਿਰ ਆਪਾਂ ਬਾਅਦ ਵਿੱਚ ਕਰਾਂਗੇ ਜੀ ਮਸਾਲੇ ਐਡ। ਪੰਜ ਮਿੰਟ ਤੋਂ ਬਾਅਦ ਕਰਦੇ ਹਾਂ ਚੈੱਕ ਤੇ ਹੁਣ ਪਾਵਾਂਗੇ ਜੀ ਮਸਾਲੇ। ਸਬਜ਼ੀ ਤਕਰੀਬਨ ਹਾਫ ਕੁੱਕ ਤੋਂ ਜ਼ਿਆਦਾ ਬਣ ਚੁੱਕੀ ਆ। ਮਸਾਲੇ ਪਾਉਣ ਤੋਂ ਬਾਅਦ ਆਪਾਂ ਪੰਜ ਮਿੰਟ ਹੋਰ ਸੇਕ ਲਗਾਉਣਾ, ਸਬਜ਼ੀ ਹੋ ਜਾਣੀ ਜੀ ਤਿਆਰ। ਸਭ ਤੋਂ ਪਹਿਲਾਂ ਪਾਵਾਂਗੇ ਜੀ ਹਲਦੀ, ਦੋ ਟੇਬਲ ਸਪੂਨ ਦੇ ਕਰੀਬ ਆਪਾਂ ਪਾਤੀ ਆ ਜੀ ਹਲਦੀ। ਨਮਕ ਪਹਿਲਾਂ ਥੋੜ੍ਹਾ ਐਡ ਕੀਤਾ ਸੀ, ਥੋੜ੍ਹਾ ਨਮਕ ਹੋਰ ਪਾਵਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਮਿਰਚ ਉਸ ਤਰ੍ਹਾਂ ਤੁਸੀਂ ਐਡ ਕਰ ਸਕਦੇ ਆ। ਮੈਂ ਹਰੀ ਮਿਰਚ ਵੀ ਥੋੜ੍ਹੀ ਨਾਲ ਹੀ ਐਡ ਕਰ ਦਿੱਤੀ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਵੀ ਐਡ ਕਰ ਸਕਦੇ ਜਿੰਨਾ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਹੋ। ਤੇ ਨਾਲ ਹੀ ਆਪਾਂ ਹੁਣ ਪਾਵਾਂਗੇ ਜੀ ਇੱਕ ਟੇਬਲ ਸਪੂਨ ਦੇਗੀ ਮਿਰਚ, ਇਹਦੇ ਨਾਲ ਕਲਰ ਇਹਦਾ ਬਹੁਤ ਵਧੀਆ ਬਣ ਜਾਂਦਾ ਹੈ। ਤੇ ਹੁਣ ਸਾਰੀਆਂ ਸਬਜ਼ੀਆਂ ਨੂੰ ਕਰ ਲਓ ਜੀ ਮਿਕਸ। ਗੈਸ ਦਾ ਫਲੇਮ ਜਿਹੜਾ ਆ ਲੋ ਟੂ ਮੀਡੀਅਮ ਹੀ ਰੱਖਣਾ ਹੈ, ਜ਼ਿਆਦਾ ਆਪਾਂ ਹਾਈ ਨਹੀਂ ਕਰਨਾ। ਬਸ ਇਸ ਤਰ੍ਹਾਂ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰਕੇ ਤੇ ਪੰਜ ਮਿੰਟ ਕਰ ਦਿਓ ਜੀ ਕਵਰ ਤੇ ਨਾਲ ਹੀ ਸਬਜ਼ੀ ਹੋ ਜਾਣੀ ਆ ਰੈਡੀ। ਕੋਈ ਖਾਸ ਟਾਈਮ ਨਹੀਂ ਲੱਗਾ, ਤੁਸੀਂ ਦੇਖ ਸਕਦੇ ਆ ਈਜ਼ੀ ਆਪਾਂ ਗੱਲਾਂ ਬਾਤਾਂ ਕਰਦਿਆਂ ਨੇ ਬਹੁਤ ਵਧੀਆ ਕਰ ਲਈ ਜੀ ਸਬਜ਼ੀ ਤਿਆਰ। ਤੁਸੀਂ ਵੀ ਘਰ ਵਿੱਚ ਕਰੋ ਟਰਾਈ ਤੇ ਇਸ ਤਰ੍ਹਾਂ ਇੱਕ ਵੱਖਰਾ ਟੇਸਟ ਬਣਾ ਕੇ ਦੇਖੋ, ਸੱਚੀ ਬਹੁਤ ਸਵਾਦ ਬਣਦੀ ਆ। ਟਰਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਜਿਹੜੀ ਘਰ ਵਿੱਚ ਬਣਾਈ ਸਬਜ਼ੀ ਆ ਉਹ ਕਿੱਦਾਂ ਦੀ ਲੱਗੀ ਤੇ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਜ਼ਰੂਰ ਦੱਸਿਓ। ਕਲਰ ਬਹੁਤ ਸੋਹਣਾ ਲੱਗਦਾ ਆ। ਹੁਣ ਪੰਜ ਮਿੰਟ ਲਈ ਕਰ ਦਿੰਦੇ ਆ ਜੀ ਕਵਰ ਤੇ ਗੈਸ ਦਾ ਫਲੇਮ ਆਪਾਂ ਕਰ ਦੇਣਾ ਜੀ ਸਲੋ ਤੇ ਉਸ ਤੋਂ ਬਾਅਦ ਰੈਸਪੀ ਰੈਡੀ।
ਹਾਂਜੀ, ਇਸ ਦੇ ਨਾਲ ਹੀ ਰੈਡੀ ਆ ਜੀ ਅੱਜ ਦੀ ਰੈਸਪੀ। ਤੁਸੀਂ ਦੇਖ ਸਕਦੇ ਆ ਕਿੰਨੀ ਈਜ਼ੀ ਤੇ ਕਿੰਨੀ ਆਪਾਂ ਫਟਾਫਟ ਤਿਆਰ ਕਰ ਲਈ ਆ। ਬਹੁਤ ਜ਼ਿਆਦਾ ਬਣੀ ਆ ਜੀ ਸਵਾਦ।
ਹੁਣ ਠਹਿਰ ਕੇ ਬਣਾਵਾਂਗੇ ਜੀ ਰੋਟੀ ਤੇ ਫਿਰ ਕਰਦੇ ਹਾਂ ਟੇਸਟ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਕਿ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਨਾਲ ਸ਼ੇਅਰ ਕਰਾਂਗੇ ਛੋਟੀਆਂ-ਛੋਟੀਆਂ ਜਲਦੀ ਬਣਨ ਵਾਲੀਆਂ ਰੈਸਪੀਆਂ। ਇਸ ਦੇ ਨਾਲ ਹੀ ਮਿਲਦੇ ਹਾਂ ਜੀ ਨੈਕਸਟ ਰੈਸਪੀ ਦੇ ਨਾਲ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।